ਸਾਹਿਬ, ਸਭ ਤੋਂ ਪਹਿਲਾਂ ਆਪਣਾ ਨਾਮ ਦੱਸੋ ਤੇ ਆਪਣਾ ਜਿੰਨਾ ਵੀ ਤੁਹਾਡੇ ਨਾਲ ਤਜਰਬਾ ਸਾਂਝਾ ਕਰੋ।
ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬਾਈ। ਤੇ ਗੱਲ ਮੈਂ ਕਹਿਣਾ ਚਾਹੂੰਗਾ ਕਿ ਮੈਂ ਵਾਰਡ ਨੰਬਰ ਇੱਕ ਤੋਂ ਉਮੀਦਵਾਰ ਸੀਗਾ।
ਹੂੰ।
ਮੇਰੇ ਵਿਰੁੱਧ ਬੰਟੀ ਠੇਕੇਦਾਰ ਤੇ ਦੇਬਾ ਪ੍ਰਧਾਨ ਕਲੋਨੀਆਂ ਚੋਂ ਮੇਰੇ ਵਿਰੁੱਧ ਸੀਗੇ।
ਠੀਕ ਹੈ ਜੀ।
ਮੈਨੂੰ ਆਪਣੇ ਵਾਰਡ ਦੇ ਲੋਕਾਂ ਦਾ ਬੜਾ ਪਿਆਰ ਮਿਲਿਆ।
ਹੂੰ।
ਮੇਰਾ ਘਰ ਤੇਰਾਂ ਨੰਬਰ ਵਾਰਡ 'ਚ ਹੈ।
ਜੀ।
ਇਲੈਕਸ਼ਨ ਮੈਂ ਲੜੇ ਨੇ ਇੱਕ ਇੱਕ ਵਾਰਡ 'ਚੋਂ, ਤੇ ਮੈਨੂੰ ਲੋਕਾਂ ਦਾ ਇੰਨਾ ਕੁ ਪਿਆਰ ਮਿਲਿਆ ਕਿ ਮੈਂ ਦੱਸ ਨਹੀਂ ਸਕਦਾ ਵੀ ਕਿੰਨਾ ਕੁ ਮੈਨੂੰ ਪਿਆਰ ਮਿਲਿਆ।
ਜੀ ਜੀ। ਹੂੰ। ਬਿਲਕੁਲ ਜੀ।
ਮੇਰਾ ਕੱਲਾ ਕੱਲਾ ਸਾਹ ਮੇਰੇ ਵਾਰਡ ਵਾਸਤੇ ਕਰਜ਼ਦਾਰ ਹੈ।
ਬਿਲਕੁਲ।
ਮੈਂ ਹਰ ਟਾਈਮ ਉਹਨਾਂ ਵਾਸਤੇ ਖੜ੍ਹਾ, ਜੇ ਜਿਹੋ ਜਿਹਾ ਵੀ ਹੈਗਾ, ਜਿੰਨੇ ਜੋਗਾ ਹੋਇਆ ਮੈਂ ਜੋ ਵੀ ਮੰਨ ਲਓ ਕੰਮ ਕਰਾਉਣਾ ਹੈ, ਕੋਈ ਹੋਰ ਕਰਾਉਣਾ ਹੈ, ਤਾਂ ਮੈਂ ਤਿਆਰ ਹਾਂ ਉਹਦੇ ਵਾਸਤੇ।
ਹੂੰ। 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 ਹੂੰ।
ਇਹ ਨਹੀਂ ਹੈ ਵੀ ਨਹੀਂ। ਮੈਂ ਡਾਕਟਰੀ ਦਾ ਕੰਮ ਕਰਦਾ ਮੁਹੱਲੇ ਦੇ ਵਿੱਚ।
ਹੂੰ।
ਅੱਛਾ, ਮੇਰੇ ਮੁਹੱਲੇ ਦੇ ਲੋਕ ਮੇਰੇ ਕੋਲ ਆਉਂਦੇ ਨੇ, ਰਾਤ ਨੂੰ ਵੀ ਆਉਂਦੇ ਨੇ।
ਹੂੰ।
ਡਾਕਟਰ ਜਵਾਬ ਦੇ ਦਿੰਦੇ ਨੇ, ਨਹੀਂ ਜਾਂਦੇ ਹੈਗੇ।
ਬਿਲਕੁਲ ਬਿਲਕੁਲ।
ਫਿਰ ਆਪਾਂ ਕੰਮ ਸਿੱਖਿਆ ਹੀ ਐਂ ਸੀਗਾ ਵੀ ਆਪਾਂ ਕਿਸੇ ਦੇ ਕੰਮ ਆ ਸਕੀਏ।
ਹੂੰ।
ਜੇ ਆਪਾਂ ਕਿਸੇ ਦੇ ਕੰਮ ਨਾ ਆ ਸਕੀਏ, ਫਿਰ ਉਹ ਇਹੋ ਜਿਹੇ ਕੰਮ ਦਾ ਕੋਈ ਫਾਇਦਾ ਵੀ ਨਹੀਂ ਹੈਗਾ।
ਫਾਇਦਾ ਨਹੀਂ ਹੈਗਾ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਹੈਂ ਵੀ ਆਪਾਂ ਨੂੰ ਫਾਇਦਾ ਕੋਈ ਇਹਦਾ।
ਸੇਵਾ ਵੀ ਤੁਹਾਡੀ ਨਾਲ ਨਾਲ ਚੱਲਦੀ ਰਹੀ ਹੈ ਨਾ?
ਸੇਵਾ ਚੱਲਦੀ ਰਹੀ ਹੈ।
ਹੂੰ।
ਇਹ ਨਹੀਂ ਹੈਗਾ ਵੀ ਜੇ ਰਾਤ ਨੂੰ ਵਗ ਗਏ ਵੀ ਹਾਂ ਸੌ ਰੁਪਏ ਫੀਸ ਦੇਣੇ ਜਾਂ ਦੋ ਸੌ ਰੁਪਏ ਫੀਸ ਦੇਣੇ, ਨਹੀਂ। ਜੇ ਮੈਂ ਚਾਲੀ ਰੁਪਏ ਦੀ ਦਵਾਈ ਦਿੱਤੀ ਤਾਂ ਚਾਲੀ ਹੀ ਲੈ ਕੇ ਆਉਣੇ ਨੇ।
ਹੂੰ। ਹੂੰ।
ਐ ਨਹੀਂ ਵੀ ਪੰਜਾਹ ਲੈ ਲਏ, ਚਾਲੀ ਹੀ ਲੈ ਕੇ ਆਉਣੇ ਨੇ, ਮੈਨੂੰ ਬਹੁਤ ਨੇ।
ਡਾਕਟਰ ਸਾਹਿਬ, ਇੱਕ ਇਹ ਗੱਲ ਜ਼ਰੂਰ ਦੱਸੋ ਵੀ ਮਿਹਨਤ ਆਪਣੀ ਕਿੰਨੀ ਕੁ ਲੱਗੀ ਹੈ, ਮਿਹਨਤ ਕਿੰਨੀ ਕੁ ਹੋਈ ਹੈ?
ਮਿਹਨਤ ਦੀ ਗੱਲ ਤਾਂ ਬਲਿਹਾਰ ਸਿੰਘ ਜੀ ਐਂ ਲਾ ਲਓ ਵੀ ਮਿਹਨਤ ਤਾਂ ਹੋਈ ਹੀ ਨਹੀਂ ਹੈਗੀ।
ਅੱਛਾ।
ਹਾਂ, ਮਾਲਕ ਸ- ਨਾਲ ਸੀਗਾ।
ਹੂੰ।
ਮਹੱਲੇ ਮਹੱਲਾ ਮੇਰਾ ਮੇਰਾ ਵਾਰਡ ਨੰਬਰ, ਮੇਰੇ ਬਜ਼ੁਰਗ ਬਾਬਾ ਮਕੰਦ ਸੈਣੀ ਜੀ ਤੇ ਬਾਬਾ ਜਗਦੀਸ਼ ਇੰਸਪੈਕਟਰ ਜੀ, ਮੇਰੇ ਤਾਇਆ ਜੀ ਮਹਾਵੀਰ ਸੈਣੀ ਜਿਹੜੇ ਪੀ ਐਚ ਸੀ ਰਿਟਾਇਰ ਨੇ।
ਹੂੰ। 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 ਹੂੰ, ਵਾਹ ਜੀ ਵਾਹ।
ਹਾਂ, ਵਧੀਆ ਸਾਥ ਦਿੱਤਾ ਉਹਨਾਂ ਨੇ। ਨਰੇਸ਼ ਫੌਜੀ ਜੀ, ਹਾਂ, ਜਿਹੜੇ ਆਰਮੀ 'ਚ ਨੇ, ਰਿਟਾਇਰ ਨੇ ਹੁਣ।
ਹੂੰ, ਬਿਲਕੁਲ ਜੀ। ਹੂੰ।
ਤੇ ਬਾਕੀ ਹੋਰ ਮਿੱਤਰ ਪਿਆਰੇ ਵੀ ਜਿੰਨਾਂ ਬਾਰੇ ਮੈਂ ਹਾਂ ਵੀ ਮੈਂ
ਸਾਰਿਆਂ ਨੇ ਬਹੁਤ ਜ਼ਿਆਦਾ ਸਾਥ ਦਿੱਤਾ। ਤੇ ਕੋਈ ਖਰਚਾ ਖੁਰਚਾ ਤੁਹਾਡਾ ਜਾਂ ਕੋਈ ਹੋਰ ਕਿਸੇ ਤਰ੍ਹਾਂ ਦਾ ਇਹ ਚੀਜ਼ਾਂ ਦਾ ਕੋਈ ਹੈ?
ਅਸਲ ਗੱਲ ਪੁੱਛੋ ਜੇ, ਮੈਨੂੰ ਤਾਂ ਪਤਾ ਹੀ ਨਹੀਂ ਵੀ ਖਰਚਾ ਕਰਿਆ ਵੀ ਹੈ ਕਿ ਨਹੀਂ ਕਰਿਆ।
ਹੂੰ। ਵਾਹ ਜੀ।
ਮੇਰੇ ਮਿੱਤਰ ਪਿਆਰੇ ਇੰਨੇ ਮੇਰੇ ਨਾਲ ਮੋਢਾ ਲਾ ਮੋਢਾ ਲਾ ਕੇ ਖੜੇ ਰਹੇ।
ਹੂੰ।
ਮੈਨੂੰ ਨਹੀਂ ਪਤਾ ਕੀ ਲੱਗਿਆ ਕੀ ਨਹੀਂ।
ਬਿਲਕੁਲ ਜੀ, ਬਿਲਕੁਲ।
ਹਾਂ, ਵੀ ਮਿੱਤਰ ਪਿਆਰਿਆਂ ਨੇ ਸਾਰਾ ਆਪ ਕਰਿਆ।
ਡਾਕਟਰ ਡਾਕਟਰ ਸਾਹਿਬ, ਇੱਕ ਗੱਲ ਇਹ ਜ਼ਰੂਰ ਦੱਸੋ ਵੀ ਇਹ ਜਿਹੜੀਆਂ ਵੋਟਾਂ ਹੁੰਦੀਆਂ ਨੇ, ਇਹਦੇ 'ਚ ਤਕੜਾ ਬੰਦਾ ਜਿੱਤਦਾ, ਪੈਸੇ ਵਾਲਾ ਜਿੱਤਦਾ ਜਾਂ ਨਿਮਰਤਾ ਜਿੱਤਦੀ ਹੈ? ਵੀ ਇੱਕ ਚੰਗਾ ਸੁਭਾਅ ਹੋਣਾ ਇਹ ਜਿੱਤਦਾ ਜਾਂ?
ਬਿਲਕੁਲ ਜੀ, ਮੈਂ ਤਾਂ ਇੱਕ ਗੱਲ ਕਹਿਣਾ ਚਾਹੂੰਗਾ ਕਿ ਦੇਖੋ, ਵੋਟਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਆਪਾਂ ਨੂੰ ਕੋਈ ਉਹ ਨਹੀਂ।
ਹੂੰ। ਹੂੰ।
ਮੈਂ ਹਰ ਇੱਕ ਨਾਲ ਪਿਆਰ ਰੱਖਿਆ ਤੇ
ਬਿਲਕੁਲ ਜੀ। ਹੂੰ।
ਵੀ ਲੋਕਾਂ ਨੇ ਮੈਨੂੰ ਬੜਾ ਪਿਆਰ ਦਿੱਤਾ ਵੀ ਮੈਂ ਜਿੱਤ ਕੇ ਘਰੇ ਬੈਠਾ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਹਾਂ, ਪਹਿਲਾਂ ਮੈਂ ਡਾ- ਲਾ ਲਓ ਡਾਕਟਰੀ ਦਾ ਕੰਮ ਕਰਦਾ ਸੀਗਾ, ਆਪਾਂ ਹਰ ਟਾਈਮ ਤਿਆਰ ਸੀਗੇ।
ਹੂੰ। ਹੂੰ।
ਹੁਣ ਮੈਂ ਲੋਕਾਂ ਨੇ ਐਮ ਸੀ ਬਣਾਤਾ ਮੈਨੂੰ, ਮੈਂ ਹੁਣ ਵੀ ਹਰ ਟਾਈਮ ਤਿਆਰ ਹਾਂ।
ਹੂੰ।
ਹਾਂ, ਮੈਨੂੰ ਕੋਈ ਉਹ ਨਹੀਂ ਹੈ।
ਤਿਆਰ ਹਾਂ, ਬਿਲਕੁਲ। ਹਾਂ, ਕੋਈ ਫਰਕ ਨਹੀਂ ਆਇਆ ਨਾ ਪਹਿਲਾਂ ਵਾਲਾ ਨਾ ਹੁਣ ਵਾਲਾ।
ਨਾ ਪਹਿਲਾਂ ਵਾਲਾ ਨਾ ਹੁਣ ਵਾਲਾ, ਆਪਾਂ ਨੂੰ ਕੋਈ ਫਰਕ ਨਹੀਂ ਹੈਗਾ।
ਹਾਂ, ਬਿਲਕੁਲ ਜੀ, ਬਿਲਕੁਲ।
ਮੇਰੇ ਮੁਹੱਲੇ ਦੇ ਲੋਕ ਮੇਰੇ ਨਾਲ ਨੇ, ਮੈਨੂੰ ਕਿਸੇ ਹਾਂ
ਜਿਵੇਂ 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 ਤੁਸੀਂ ਨਾਮ ਲਿਆ ਆਪਣਾ ਦੇਬਾ ਪ੍ਰਧਾਨ ਤੇ ਬੰਟੀ ਠੇਕੇਦਾਰ, ਸੋ ਉਹ ਵੀ ਬੜੇ ਵਧੀਆ ਬੰਦੇ ਨੇ।
ਹਾਂਜੀ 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 ਬਟ ਬਹੁਤ ਵਧੀਆ ਬੰਦੇ ਨੇ।
ਹਾਂ ਜੀ, ਬਿਲਕੁਲ।
ਬੰਟੀ ਬੰਟੀ ਠੇਕੇਦਾਰ ਸਾਡਾ ਛੋਟਾ ਭਰਾ ਹੈ, ਅਸੀਂ ਵਧੀਆ ਉਹਦੇ ਨਾਲ ਰਹੇ ਹਾਂ, ਸਾਨੂੰ ਕੋਈ ਉਹ ਨਹੀਂ ਹੈਗਾ।
ਬਿਲਕੁਲ ਜੀ, ਬਿਲਕੁਲ। ਹੂੰ।
ਚਲੋ ਠੀਕ ਹੈ, ਖੜਾ ਹੋਣਾ ਸਾਰਿਆਂ ਨੇ ਜ਼ਰੂਰੀ ਜ਼ਰੂਰੀ ਹੈ।
ਹੂੰ। ਹਾਂ, ਜ਼ਰੂਰੀ ਹੈ, ਜ਼ਰੂਰੀ। ਹੂੰ।
ਤੁਹਾਡਾ ਵੀ ਚਿੱਤ ਕਰਦਾ, ਮੇਰਾ ਵੀ, ਫੌਜੀ ਸਾਹਿਬ ਦਾ ਵੀ, ਇੱਧਰ ਭਰਾ ਕਿੱਪੀ ਦਾ ਵੀ, ਸਾਰਿਆਂ ਜੀ ਸਾਰਿਆਂ ਦਾ ਹੱਕ ਹੈ।
ਹੂੰ। ਹੂੰ। ਬਿਲਕੁਲ ਜੀ, ਬਿਲਕੁਲ।
ਪਰ ਮੈਂ ਤਾਂ ਇਹ ਗੱਲ ਕਹਿੰਦਾ ਵੀ ਜੇ ਆਪਾਂ ਸਾਫ਼ ਸੁਥਰੇ ਸੱਚੇ ਸੁੱਚੇ ਹੈਗੇ ਹਾਂ ਤਾਂ ਲੋਕਾਂ ਨੇ ਬਣਾ ਕੇ ਆ ਬੈਠੇ ਆ, ਐਮ ਸੀ ਬਣਾ ਤੇ ਲੋਕ।
ਹੂੰ। ਹੂੰ। ਡਾਕਟਰ ਸਾਹਿਬ, ਇੱਥੇ ਆਪਣੇ ਜਿਹੜਾ ਛੱਪੜ ਏ, ਛੱਪੜ ਦਾ ਮੁੱਦਾ ਚੱਲਦਾ ਪਿਆ ਸੀ ਹਨਾ, ਜਾਂ ਗੰਦੇ ਪਾਣੀ ਦਾ ਸੜਕਾਂ ਤੇ ਆ ਜਾਣਾ, ਖੱਡੇ ਹੋ ਜਾਣੇ, ਸੋ ਐਵੇਂ ਦੇ ਮੁੱਦੇ ਹੁਣ ਅੱਗੇ ਲੈ ਕੇ ਆਓਗੇ?
ਹਾਂਜੀ ਬਿਲਕੁਲ ਲੈ ਕੇ ਆਵਾਂਗੇ।
ਹੂੰ।
ਪਿੰਡ ਵਾਸਤੇ ਜੋ ਮੈਂ ਕਰ ਸਕਦਾ, ਮੈਂ ਪਿੰਡ ਦਾ ਕਰਜ਼ਾਊ ਹਾਂ।
ਹੂੰ।
ਜੋ ਵੀ ਮੈਂ ਪਿੰਡ ਤੋਂ ਪਿੰਡ ਦੇ ਲਈ ਕਰ ਸਕਦਾ ਮੈਂ ਉਹ ਕਰੂੰਗਾ, ਚਾਹੇ ਮੈਨੂੰ ਕੁਛ ਕਰਨਾ ਪੈ ਜੇ, ਪਿੱਛੇ ਨਹੀਂ ਹਟੂੰਗਾ ਮੈਂ।
ਹੂੰ। ਹੂੰ। ਵਾਹ ਜੀ ਵਾਹ। ਅਖੀਰ ਤੇ ਕੋਈ ਮੈਸੇਜ ਦੇਣਾ ਚਾਹੋ ਸਾਰੇ ਮੂਨਕ ਨੂੰ, ਸਾਰੇ ਐਮਸੀਆਂ ਨੂੰ, ਤੇ ਜਿਹੜੇ ਆਪਣੇ ਉਮੀਦਵਾਰ ਦੋ ਨੰਬਰ ਤੇ ਆਏ ਨੇ, ਤਿੰਨ ਨੰਬਰ ਤੇ ਆਏ ਨੇ, ਸੋ ਉਹਨਾਂ ਨੂੰ ਵੀ ਕੋਈ ਸਾਰਿਆਂ ਨੂੰ ਮੈਸੇਜ ਦਿਓ ਇੱਕ ਜ਼ਰੂਰ।
ਮੈਸੇਜ ਤਾਂ ਬਲਿਆਰ ਬਾਈ ਇਹੀ ਹੈ ਵੀ ਪਿਆਰ ਬਣਾ ਕੇ ਰੱਖੋ ਬਸ।
ਹੂੰ।
ਹਾਰਾਂ ਹਾਰਾਂ ਜਿੱਤਾਂ ਹੁੰਦੀਆਂ ਰਹਿੰਦੀਆਂ ਨੇ।
ਹੂੰ।
ਜਿਹੜਾ ਭਾਈਚਾਰਾ ਉਹ ਨਾਲ ਰੱਖੋ, ਉਹਨੂੰ ਜੋੜ ਕੇ ਰੱਖੋ, ਉਹ ਆਪਣੀ ਤਾਕਤ ਹੈ।
ਹੂੰ। ਬਿਲਕੁਲ।
ਜੋ ਤਾਕਤ ਨਾਲ ਖੜੀ ਹੈ ਤਾਂ ਆਪਾਂ ਫਤਿਹ ਆਪਣਾ ਕੰਮ।
ਹੂੰ। ਬਿਲਕੁਲ ਜੀ, ਬਿਲਕੁਲ। ਸੋ ਜ਼ਿਆਦੀਆਂ ਗੱਲਾਂ ਨਾ ਕਰਦੇ ਹੋਏ ਇਹਨਾਂ ਨੂੰ ਜ਼ਿਆਦਾ ਪੁੱਛਾਂਗੇ ਆਪਾਂ ਹਨਾ, ਤੇ ਕੋਈ ਵਧੀਆ ਗੱਲ ਨਹੀਂ ਹੈਗੀ। ਸੋ ਇੰਨੀਆਂ ਕੁ ਗੱਲਾਂ 'ਚ ਇਹਨਾਂ ਨੇ ਸਭ ਕੁਝ ਬਿਆਨ ਕਰ ਦਿੱਤਾ ਹੈ ਵੀ ਸਾਰੇ ਆਪਾਂ ਇਕਜੁੱਟ ਹੋ ਕੇ ਆਪਾਂ ਮੁਲਕ ਦੀ ਤਰੱਕੀ ਵੱਲ ਜਾਈਏ, ਮੁਲਕ ਦਾ ਵਿਕਾਸ ਕਰੀਏ, ਮੁਲਕ ਦੇ ਜਿਹੜੇ ਅਧੂਰੇ ਕੰਮ ਨੇ ਪੂਰੇ ਕਰੀਏ। ਸੋ ਇਹਨਾਂ ਹੀ ਚੀਜ਼ਾਂ ਨੂੰ ਲੈ ਕੇ ਚੱਲੇ ਨੇ। ਸੋ ਅਸੀਂ ਵੀ ਉਮੀਦ ਕਰਦੇ ਹਾਂ ਤੁਸੀਂ ਆਪਣੇ ਵਾਰਡ ਦੇ ਜਿੰਨੇ ਵੀ ਤੁਹਾਡੇ ਵੋਟਰ ਸੀ ਉਹਨਾਂ ਦੀਆਂ ਉਮੀਦਾਂ 'ਤੇ ਖਰੇ ਉਤਰੋਗੇ। ਸੋ ਇੰਨਾ ਕੁ ਕਹਿੰਦਾ ਹੋਇਆ ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ।
ਧੰਨਵਾਦ ਜੀ।